3 ਦਿਨਾਂ 'ਚ ਇੱਕ ਵਾਰ ਪੋਟੀ ਆਵੇ, ਟੱਟੀ ਆਵੇ ਜਾਂ ਦਿਨ 'ਚ ਤਿੰਨ ਵਾਰ ਪੋਟੀ ਜਾਂ ਤੁਹਾਨੂੰ ਹਾਜ਼ਤ ਦੀ ਜ਼ਰੂਰਤ ਪਵੇ ਤਾਂ ਘਬਰਾਉਣ ਦੀ ਲੋੜ ਨਹੀਂ। ਕਈ ਵਾਰ ਬੰਦੇ ਜੀ ਦੂਸਰੀ ਵਾਰ ਆਏ ਤੇ ਘਬਰਾ ਜਾਂਦਾ ਜੀ।
ਖਾਓ ਕਿਲੋ ਅਮਰੂਦ ਤੇ ਟੱਟੀ ਕਰੋ ਜਮੇ ਪਾਈਆ, ਤੇ ਬਾਕੀ ਰਫੇਜ ਕਿੱਥੇ ਗਈ ਜੀ? ਫੇਰ ਬੰਦੇ ਕਹਿੰਦੇ ਵੀ ਯਾਰ ਅਸੀਂ ਖੁਰਾਕ ਪੂਰੀ ਖਾਂਦੇ ਹਾਂ, ਖੁਰਾਕ ਪਹਿਲੇ 3-4 ਦਿਨ ਤੱਕ ਤਾਂ ਰੱਜ ਕੇ ਖਾਧੀ, ਢਿੱਡ ਦੇ ਵਿੱਚ ਖੁਰਾਕ ਪ੍ਰੋਪਰ ਗਈ, ਹੁਣ ਢਿੱਡ ਦੇ ਵਿੱਚੋਂ ਟੱਟੀ ਬਾਹਰ ਨਿਕਲ ਨਹੀਂ ਰਹੀ ਸਾਡੀ। ਟੱਟੀ ਜਦੋਂ ਬਾਹਰ ਹੀ ਨਹੀਂ ਨਿਕਲ ਰਹੀ, ਫਿਰ ਸਿਰ ਦਰਦ ਕਿਹੜਾ ਗਵਾਂਢੀਆਂ ਦੇ ਹੋਣੇ। ਨਾ ਤੁਹਾਡੇ ਸਰੀਰਕ ਤੌਰ ਤੇ ਕੋਈ ਫਰਕ ਦਿਖਿਆ, ਸਗੋਂ ਤੁਹਾਡੇ ਗੋਡੇ ਦਿਖਣ ਲੱਗ ਗਏ, ਲਿਵਰ ਤੇ ਫਰਕ ਆ ਗਿਆ, ਕਿਡਨੀ ਤੇ ਫਰਕ ਆ ਗਿਆ, ਕੋਲੇਸਟ੍ਰੋਲ 'ਚ ਫਰਕ ਆ ਗਿਆ, ਜੋੜ ਦੁਖਣ ਲੱਗ ਗਏ, ਤੁਰਿਆ ਜਾਂਦਾ ਨਹੀਂ ਹੈਗਾ। ਹੁਣ ਹਾਲਾਤ ਇਹ ਨੇ ਵੀ ਪਿੱਠ ਦੇ ਵਿੱਚ ਦਰਦ ਰਹਿੰਦਾ ਆ। ਪਹਿਲਾਂ ਅੱਜ ਆਪਦੀ ਰਿਪੋਰਟ ਕਰਾਓ, ਅੱਜ ਆਪਦੀ ਰਿਪੋਰਟ ਕਰਾ ਕੇ 45 ਦਿਨ ਤੁਸੀਂ ਮਹਾਰਾਜਾ ਸ਼ਾਹੀ ਸ਼ਰਬਤ ਪੀਓ। 45ਵੇਂ ਦਿਨ ਰਿਪੋਰਟ ਤੁਹਾਡੀ ਆਪੇ ਤੁਹਾਨੂੰ ਜਵਾਬ ਦੇ ਦੂਗੀ ਔਰ 15 ਦਿਨ ਦੇ ਵਿੱਚ ਵਿੱਚ ਤਾਂ ਤੁਸੀਂ ਆਪ ਲੋਕਾਂ ਨੂੰ ਦੱਸਣ ਲੱਗ ਜਾਓਗੇ ਵੀ ਹਾਂ ਭਾਈ ਤੁਸੀਂ ਵੀ ਮਹਾਰਾਜਾ ਸ਼ਾਹੀ ਸ਼ਰਬਤ ਪੀਣਾ ਸ਼ੁਰੂ ਕਰੋ। ਜਦੋਂ ਆਪਾਂ ਦਵਾਈ ਸ਼ੁਰੂ ਕਰਤੀ, ਤੁਸੀਂ ਅੱਜ ਦੀ ਕੰਡੀਸ਼ਨ ਅਸੀਂ ਬਕਾਇਦਾ ਜੇ ਕਹੋਗੇ ਤਾਂ ਤੁਹਾਡੀ ਇੱਕ ਫੋਟੋ ਖਿੱਚ ਲਾਂਗੇ। ਤੁਸੀਂ ਅੱਜ ਦੀ ਫੋਟੋ ਤੇ 45 ਦਿਨਾਂ ਬਾਅਦ ਦੀ ਫੋਟੋ, ਤੁਹਾਨੂੰ ਆਪੇ ਫਰਕ ਪਤਾ ਲੱਗ ਜਾਣਾ ਜੀ।
ਇੱਕ ਰਿਪੋਰਟ ਦੇ ਵਿੱਚ ਜਿਹੜੀ SGPT, SGOT, bilirubin ਵਗੈਰਾ ਜਿਹੜਾ ਉਹ ਕਾਫੀ ਵਧਿਆ ਹੋਇਆ ਸੀ। ਫੋਰ ਐਗਜ਼ਾਮਪਲ ਅਸੀਂ ਗੱਲ ਕਰ ਲਈ SGPT ਦੀ ਤਾਂ ਇੱਕ ਰਿਪੋਰਟ ਦੇ ਵਿੱਚ 83 ਹੈ ਤੇ ਇੱਕ ਰਿਪੋਰਟ ਦੇ ਵਿੱਚ 22 ਹੈ।
ਜੋੜਾਂ ਦੇ ਦਰਦ ਦੇ ਪੇਸ਼ੈਂਟ ਬਹੁਤ ਨੇ, ਲਿਵਰ ਦੇ ਪੇਸ਼ੈਂਟ ਬਹੁਤ ਜ਼ਿਆਦਾ ਨੇ, ਡਾਇਬਟੀਜ਼ ਦੇ ਪੇਸ਼ੈਂਟ ਬਹੁਤ ਜ਼ਿਆਦਾ ਨੇ, ਕੋਲੇਸਟ੍ਰੋਲ ਦੇ ਪੇਸ਼ੈਂਟ, BP ਦੀ ਗੋਲੀ ਖਾਣ ਵਾਲੇ ਪੇਸ਼ੈਂਟ ਬਹੁਤ ਜ਼ਿਆਦਾ ਨੇ। ਲੇਕਿਨ ਇਹ ਸਾਰੇ ਬਣੇ ਕਦੋਂ? ਜਦੋਂ ਤੁਹਾਡਾ ਲਿਵਰ ਖਰਾਬ ਹੋਇਆ। ਕੱਲਾ ਤੁਸੀਂ ਲਿਵਰ ਨੂੰ ਖਿਆਲ ਰੱਖ ਲਓ ਤੇ ਤੁਸੀਂ ਬਿਲਕੁਲ ਤੰਦਰੁਸਤ ਰਹਿਣ ਲੱਗ ਜਾਓਗੇ।
ਦਵਾਈਆਂ ਖਾ ਖਾ ਕੇ ਅੱਕ ਗਏ ਹੋ, ਡਾਕਟਰਾਂ ਕੋਲ ਜਾ ਜਾ ਕੇ ਪੱਕ ਗਏ ਹੋ, ਪਰ ਪੇਟ ਤੁਹਾਡਾ ਫੇਰ ਵੀ ਤੁਹਾਡੇ ਨਾਲ ਆਕੜਿਆ ਪਿਆ, ਤਾਂ ਅਜਿਹੇ ਦੇ ਵਿੱਚ ਅਸੀਂ ਕੀ ਕਰੀਏ? ਸਲਾਮ, ਨਮਸਤੇ, ਸਤਿ ਸ਼੍ਰੀ ਅਕਾਲ। Haqeeqat TV Punjabi ਦੇਖ ਰਹੇ ਹੋ ਤੁਸੀਂ, ਤੁਹਾਡੇ ਨਾਲ ਮੈਂ ਹਾਂ ਡਾਕਟਰ kasiffarooqi। ਅੱਜ ਇੱਕ ਵਾਰ ਮੁੜ ਤੋਂ ਅਸੀਂ ਪਹੁੰਚੇ ਹਾਂ ਜੇਡੀ ayurveda, ਜਿੱਥੇ ਯੋਧਾ ਸਿੰਘ ਦੇ ਨੁਸਖੇ, ਫਾਰਮੂਲੇ, ਯੋਧਾ ਸਿੰਘ ਦੀਆਂ ਗੱਲਾਂ ਲੋਕ ਕਾਫੀ ਜ਼ਿਆਦਾ ਪਸੰਦ ਕਰ ਰਹੇ ਨੇ ਔਰ ਉਹਨਾਂ ਤੋਂ ਫਾਇਦਾ ਵੀ ਲੈ ਰਹੇ ਨੇ। ਅੱਜ ਅਸੀਂ ਸਮਝਾਂਗੇ ਕਿ ਜਿਹੜੇ ਲੋਕ ਦਵਾਈਆਂ ਖਾ ਖਾ ਕੇ ਪੇਟ ਦਾ ਭੱਠਾ ਬਿਠਾ ਲਿਆ ਉਹਨਾਂ ਨੇ, ਤੇ ਉਹਨਾਂ ਦਾ ਹੱਲ ਕੀ ਹੋ ਸਕਦਾ ਹੈ। ਸਾਡੇ ਨਾਲ ਨੇ ਯੋਧਾ ਸਿੰਘ। ਯੋਧਾ ਜੀ, ਬਹੁਤ ਬਹੁਤ ਸਵਾਗਤ ਹੈ ਇੱਕ ਵਾਰ ਫਿਰ ਤੁਹਾਡਾ haqeeqat TV Punjabi ਤੇ।
ਸਤਿ ਸ਼੍ਰੀ ਅਕਾਲ ਜੀ ਫਾਰੂਕੀ ਜੀ, ਜਿੰਨੇ ਵੀ ਦਰਸ਼ਕ ਵੀਡੀਓ ਵੇਖ ਰਹੇ ਨੇ, ਤੁਸੀਂ ਅੱਜ ਬੜਾ ਜ਼ਬਰਦਸਤ ਗੱਲ ਕੀਤੀ ਹੈ ਵੀ ਜਿਨ੍ਹਾਂ ਲੋਕਾਂ ਨੇ ਦਵਾਈਆਂ ਖਾ ਲਈਆਂ, ਕਈ ਤਰ੍ਹਾਂ ਦੀਆਂ ਦਵਾਈਆਂ ਖਾ ਲਈਆਂ, ਹੁਣ ਉਹ ਦਵਾਈਆਂ ਖਾਣ ਤੋਂ ਬਾਅਦ ਵੀ ਉਹਨਾਂ ਦੇ ਹੱਲ ਤਾਂ ਹੋਇਆ ਨਹੀਂ, ਸਗੋਂ ਦਵਾਈ ਦੀ ਡੋਜ਼ ਵਧੀ ਜਾ ਰਹੀ ਹੈ। ਔਰ ਜਦੋਂ ਆਈ ਵਾਰੀ ਡਾਕਟਰ ਕੋਲੇ ਜਾਂਦੇ ਨੇ ਤਾਂ ਡਾਕਟਰ ਕਹਿੰਦਾ ਯਾਰ ਤੁਹਾਡੀ ਦਿੱਕਤ ਜਿਹੜੀ ਪਰੇਸ਼ਾਨੀ ਹੈ ਨਾ, ਇਹ ਤੁਹਾਡੀ ਦਿਮਾਗੀ ਪਰੇਸ਼ਾਨੀ ਆ। ਸ਼ੁਰੂਆਤ ਤਾਂ ਕੀਤੀ ਸਰੀਰਕ ਤੌਰ ਤੇ, ਰਿਪੋਰਟਾਂ ਤੋਂ ਸ਼ੁਰੂ ਕੀਤੀ, ਨਾ ਤਾਂ ਰਿਪੋਰਟਾਂ ਬਦਲੀਆਂ, ਦੂਸਰੀ ਗੱਲ ਨਾ ਤੁਹਾਡੇ ਸਰੀਰਕ ਤੌਰ ਤੇ ਕੋਈ ਫਰਕ ਦਿਖਿਆ, ਸਗੋਂ ਤੁਹਾਡੇ ਗੋਡੇ ਦਿਖਣ ਲੱਗ ਗਏ, ਲਿਵਰ ਤੇ ਫਰਕ ਆ ਗਿਆ, ਕਿਡਨੀ ਤੇ ਫਰਕ ਆ ਗਿਆ, ਕੋਲੇਸਟ੍ਰੋਲ 'ਚ ਫਰਕ ਆ ਗਿਆ, ਜੋੜ ਦੁਖਣ ਲੱਗ ਗਏ, ਤੁਰਿਆ ਜਾਂਦਾ ਨਹੀਂ ਹੈਗਾ। ਹੁਣ ਹਾਲਾਤ ਇਹ ਨੇ ਵੀ ਪਿੱਠ ਦੇ ਵਿੱਚ ਦਰਦ ਰਹਿੰਦਾ ਆ। ਤੇ ਉਹ ਸਾਰੀਆਂ ਚੀਜ਼ਾਂ ਕਰਕੇ ਬਹੁਤ ਸਾਰੇ ਲੋਕਾਂ ਨੂੰ ਐਲਰਜੀ ਦੀ ਦਿੱਕਤ ਆ।
ਨਜ਼ਲਾ ਜ਼ੁਕਾਮ ਇੰਨਾ ਕੁ ਜ਼ਿਆਦਾ ਖਤਰਨਾਕ ਚੀਜ਼ ਹੈ ਵੀ ਕਿਸੇ ਬੰਦੇ ਨਾਲ ਤੁਸੀਂ ਬੈਠ ਕੇ 2 ਮਿੰਟ ਗੱਲ ਨਹੀਂ ਕਰ ਸਕਦੇ, ਤੁਹਾਨੂੰ ਰੁਮਾਲ ਕੱਢ ਕੇ ਰੱਖਣਾ ਪੈਂਦਾ। ਇਹ ਸਾਰੀਆਂ ਫਰੂਕੀ ਜੀ ਜਿੰਨੀਆਂ ਬਿਮਾਰੀਆਂ ਨੇ, ਇਹ ਸਾਰੀਆਂ ਸੰਬੰਧਿਤ ਨੇ ਤੁਹਾਡੇ ਪੇਟ ਦੇ ਨਾਲ।
ਠੀਕ ਹੈ,
ਜਦੋਂ ਤੁਹਾਡਾ ਪੇਟ ਤੰਦਰੁਸਤ ਹੈ ਤਾਂ ਸਮਝੋ ਤੁਸੀਂ ਬਿਲਕੁਲ ਤੰਦਰੁਸਤ ਹੋ। ਅਸੀਂ ਸਭ ਤੋਂ ਅਖੀਰ ਤੇ ਜਾ ਕੇ ਗੌਰ ਕਰਦੇ ਹਾਂ ਵੀ ਹਾਂ ਯਾਰ, ਸਾਡਾ ਪੰਗਾ ਸ਼ੁਰੂ ਕਿੱਥੋਂ ਹੋਇਆ, ਸਾਡਾ ਰੌਲਾ ਪਿਆ ਕਿੱਥੋਂ, ਸਾਰੇ ਸਰੀਰ ਦੇ ਵਿੱਚ ਗੜਬੜ ਹੋਈ ਕਿੱਥੋਂ।
ਪਰ ਯੋਧਾ ਜੀ, ਮੈਂ ਨਾ ਇੱਕ ਥਾਂ ਤੇ ਪੜ੍ਹ ਰਿਹਾ ਸੀ, ਬੜੀ ਜਾਣਕਾਰੀ ਭਰਪੂਰ ਸੀ ਲੇਖ, ਉਹਦੇ ਵਿੱਚ ਇਹ ਦੱਸਿਆ ਗਿਆ ਸੀ ਵੀ ਜੇਕਰ ਤੁਹਾਨੂੰ 3 ਦਿਨਾਂ 'ਚ ਇੱਕ ਵਾਰ ਪੋਟੀ ਆਵੇ, ਟੱਟੀ ਆਵੇ, ਜਾਂ ਦਿਨ 'ਚ 3 ਵਾਰ ਪੋਟੀ ਜਾਂ ਤੁਹਾਨੂੰ ਹਾਜ਼ਤ ਦੀ ਜ਼ਰੂਰਤ ਪਵੇ ਤਾਂ ਘਬਰਾਉਣ ਦੀ ਲੋੜ ਨਹੀਂ। ਕਈ ਵਾਰ ਬੰਦੇ ਜੀ ਦੂਸਰੀ ਵਾਰ ਆਈ ਤੇ ਘਬਰਾ ਜਾਂਦਾ।
ਹੁਣ ਮੈਂ ਤੁਹਾਨੂੰ ਇੱਕ ਗੱਲ ਦੱਸਣਾ ਚਾਹੁੰਦਾ ਫਰੂਕੀ ਜੀ, ਤੁਸੀਂ ਖਾਓ ਕਿਲੋ ਅਮਰੂਦ ਤੇ ਟੱਟੀ ਕਰੋ ਜਮਾਂ ਹੀ ਪਾਈਆ, ਤੇ ਬਾਕੀ ਰਫੇਜ ਕਿੱਥੇ ਗਈ ਜੀ? ਫੇਰ ਬੰਦੇ ਕਹਿੰਦੇ ਵੀ ਯਾਰ ਅਸੀਂ ਖੁਰਾਕ ਪੂਰੀ ਖਾਂਦੇ ਹਾਂ, ਖੁਰਾਕ ਪਹਿਲੇ 3-4 ਦਿਨ ਤੱਕ ਤਾਂ ਰੱਜ ਕੇ ਖਾਧੀ, ਢਿੱਡ ਦੇ ਵਿੱਚ ਖੁਰਾਕ ਪ੍ਰੋਪਰ ਗਈ, ਹੁਣ ਢਿੱਡ ਦੇ ਵਿੱਚੋਂ ਟੱਟੀ ਬਾਹਰ ਨਿਕਲ ਨਹੀਂ ਰਹੀ ਸਾਡੀ। ਟੱਟੀ ਜਦੋਂ ਬਾਹਰ ਹੀ ਨਹੀਂ ਨਿਕਲ ਰਹੀ, ਫਿਰ ਸਿਰ ਦਰਦ ਕਿਹੜਾ ਗੁਆਂਢੀਆਂ ਦੇ ਹੋਣੇ? ਸਿਰ ਦਰਦ ਵੀ ਸਾਡਾ ਹੋਣਾ, ਸਿਰ ਦਰਦ ਦੇ ਨਾਲ ਨਾਲ ਸਾਡੇ ਕੋਲੈਸਟਰੋਲ ਨੇ ਵੀ ਵਧਣਾ। SGPT ਜਿਹੜੇ ਲਿਵਰ ਦੇ ਵਿੱਚ ਆਪਾਂ ਟੈਸਟ ਕਰਾਉਂਦੇ ਆ LFT ਦੇ, ਮੈਂ ਤੁਹਾਨੂੰ ਰਿਪੋਰਟਾਂ ਬਕਾਇਦਾ ਦਿਖਾਉਣਾ ਸੀ, 45-45 ਦਿਨਾਂ ਦੇ ਵਿੱਚ ਰਿਪੋਰਟਾਂ ਚੇਂਜ ਕਰਕੇ ਦਿਖਾਈਆਂ ਨੇ। ਉਹਦਾ ਕਾਰਨ ਆ, ਉਹਦੇ ਵਿੱਚ ਸਭ ਤੋਂ ਵੱਡਾ ਰੋਲ ਇਹ ਆ, ਅਸੀਂ ਜਦੋਂ ਤੁਹਾਨੂੰ ਗੱਲ ਇਹ ਸਮਝ ਲੱਗ ਗਈ ਵੀ ਯਾਰ ਜੇ ਮੈਨੂੰ ਟੱਟੀ ਨਹੀਂ ਆ ਰਹੀ 2 ਦਿਨ ਤੱਕ, ਮੈਂ ਬਹੁਤ ਵੱਡੀ ਬਿਮਾਰੀ ਸੰਘੇੜ ਲੈਣੀ ਹੈ। ਤੁਸੀਂ ਯਕੀਨ ਮੰਨੋਗੇ, ਇੱਕ ਬੰਦੇ ਨੂੰ 3 ਦਿਨ ਤੱਕ ਟੱਟੀ ਨਹੀਂ ਆਈ ਤੇ ਉਹਦੀ ਪਿੱਠ ਵਾਲੀ ਜਿਹੜੀ ਨਾੜੀ ਹੁੰਦੀ ਆ, ਜਿਹੜੀ ਆਪਾਂ ਰੀੜ੍ਹ ਦੀ ਹੱਡੀ ਕਹਿ ਦਿੰਦੇ, ਜਿਹਦੇ ਨਾਲ ਸਾਰੀਆਂ ਨਾੜੀਆਂ ਕਨੈਕਟਡ ਨੇ, ਉਹ ਨਾੜਾਂ ਦੱਬਣ ਲੱਗ ਗਈ ਸਿਰਫ ਟੱਟੀ ਨਾ ਆਉਣ ਕਰਕੇ 3 ਦਿਨ ਤੱਕ।
ਜੀ ਜੀ
ਉਹਦੀ ਕਮਰ 'ਚ ਦਰਦ, ਉਹਦੇ ਪੈਰਾਂ 'ਚ ਦਰਦ, ਉਹਦੀ ਢੂਈ 'ਚ ਦਰਦ, ਉਹਦੇ ਪੂਰੇ ਸਰੀਰ 'ਚ ਦਰਦ, ਨਾ ਤੁਰਿਆ ਜਾਵੇ ਨਾ ਉੱਠਿਆ ਜਾਵੇ।
ਜੀ ਜੀ ਜੀ
ਹੁਣ ਮੈਂ ਤੁਹਾਨੂੰ ਰਿਪੋਰਟਾਂ ਤੁਹਾਡੇ ਸਾਹਮਣੇ ਰੱਖੀਆਂ ਨੇ ਫਰੂਕੀ ਜੀ, ਤੁਸੀਂ ਆਹ ਰਿਪੋਰਟਾਂ ਇੱਕ ਵਾਰੀ ਦੇਖੋ ਨੇੜਿਓਂ।
ਜੀ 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 ਜੀ। ਸੋ ਤੁਸੀਂ ਦੇਖੋ ਰਿਪੋਰਟਾਂ, ਚਲੋ ਅਸੀਂ ਪ੍ਰਾਈਵੇਸੀ ਦਾ ਧਿਆਨ ਰੱਖਦੇ ਹੋਏ ਰਿਪੋਰਟਾਂ ਦਾ ਧਿਆਨ ਰੱਖਾਂਗੇ। ਇੱਕ ਰਿਪੋਰਟ ਦੇ ਵਿੱਚ ਜਿਹੜੀ SGPT, SGOT, bilirubin ਵਗੈਰਾ ਜਿਹੜਾ ਉਹ ਕਾਫੀ ਵਧਿਆ ਹੋਇਆ ਸੀ। ਫੋਰ ਐਗਜ਼ਾਮਪਲ ਅਸੀਂ ਗੱਲ ਕਰ ਲਈ SGPT ਦੀ, ਤਾਂ ਇੱਕ ਰਿਪੋਰਟ ਦੇ ਵਿੱਚ 83 ਹੈ ਤੇ ਇੱਕ ਰਿਪੋਰਟ ਦੇ ਵਿੱਚ 22 ਹੈ। ਇੱਕ ਰਿਪੋਰਟ ਦੇ ਵਿੱਚ ਬਿਲੀਰੂਬਿਨ ਜਿਹੜਾ ਉਹ ਵਧਿਆ ਹੋਇਆ, ਇੱਕ ਦੇ ਵਿੱਚ 0.2 ਹੈਗਾ, ਇੱਕ ਦੇ ਵਿੱਚ 0.5 ਹੈਗਾ। ਇੰਨੀ ਛੇਤੀ ਫਰਕ ਜੀ?
ਫਰੂਕੀ ਜੀ, ਟਾਈਮ ਤਾਂ ਲੱਗਦਾ ਇਸ ਚੀਜ਼ ਨੂੰ, ਪਰ ਇਹਦੇ ਵਿੱਚ ਸਭ ਤੋਂ ਵੱਡਾ ਸਾਥ ਸਾਨੂੰ ਤੁਹਾਡਾ ਚਾਹੀਦਾ ਹੁੰਦਾ।
ਠੀਕ ਹੈ।
ਜਦੋਂ ਤੁਸੀਂ ਦਿਮਾਗ ਦੇ ਨਾਲ ਸਾਡੀ ਜਿਹੜੀ ਅਸੀਂ ਤੁਹਾਨੂੰ ਡਾਈਟ ਦਿੰਦੇ ਆ, ਉਹ ਡਾਈਟ ਨੂੰ ਫੋਲੋ ਕਰਦੇ ਹੋ। ਦੇਖੋ, ਡਾਈਟ ਦਾ ਵੀ ਇੱਦਾਂ ਹੀ ਆ ਵੀ ਤੁਸੀਂ ਸਾਰੀ ਜ਼ਿੰਦਗੀ ਨਹੀਂ ਫੋਲੋ ਕਰ ਸਕਦੇ। ਖਾਓ ਸਾਰਾ ਕੁਝ, ਪਰ ਖਾਓ ਤਰੀਕੇ ਦੇ ਨਾਲ। ਹੁਣ ਜਦੋਂ ਅਸੀਂ ਉਹਨਾਂ ਨੂੰ ਆਹ ਸਾਰੀਆਂ ਚੀਜ਼ਾਂ ਨਾਲ ਗਾਈਡ ਕਰਦੇ ਹਾਂ, ਡਾਈਟ ਕਿਵੇਂ ਲੈਣੀ ਆ, ਖੁਰਾਕ ਕਿਵੇਂ ਖਾਣੀ ਆ, ਤੁਸੀਂ ਯਕੀਨ ਮੰਨੋ ਯੂਰਿਕ ਐਸਿਡ ਦੇ ਪੇਸ਼ੈਂਟ ਆਪਣੇ ਪੰਜਾਬ 'ਚ ਤੁਸੀਂ ਰਹੇ ਰੱਬ ਦਾ ਨਾਮ ਇੰਨੇ ਨੇ, ਜੋੜਾਂ ਦੇ ਦਰਦ ਦੇ ਪੇਸ਼ੈਂਟ ਬਹੁਤ ਨੇ, ਲਿਵਰ ਦੇ ਪੇਸ਼ੈਂਟ ਬਹੁਤ ਜ਼ਿਆਦਾ ਨੇ, ਡਾਇਬਟੀਜ਼ ਦੇ ਪੇਸ਼ੈਂਟ ਬਹੁਤ ਜ਼ਿਆਦਾ ਨੇ, ਕੋਲੈਸਟਰੋਲ ਦੇ ਪੇਸ਼ੈਂਟ, BP ਦੀ ਗੋਲੀ ਖਾਣ ਵਾਲੇ ਪੇਸ਼ੈਂਟ ਬਹੁਤ ਜ਼ਿਆਦਾ ਨੇ। ਲੇਕਿਨ ਇਹ ਸਾਰੇ ਬਣੇ ਕਦੋਂ?
ਜਦੋਂ ਤੁਹਾਡਾ ਲਿਵਰ ਖਰਾਬ ਹੋਇਆ। ਕੱਲਾ ਤੁਸੀਂ ਲਿਵਰ ਨੂੰ ਖਿਆਲ ਰੱਖ ਲਓ ਤੇ ਤੁਸੀਂ ਬਿਲਕੁਲ ਤੰਦਰੁਸਤ ਰਹਿਣ ਲੱਗ ਜਾਓਗੇ। ਜਦੋਂ ਅਸੀਂ ਲਿਵਰ ਦਾ ਖਿਆਲ ਰੱਖਣਾ ਬੰਦ ਕਰਤਾ, ਢਿੱਡ ਦਾ ਖਿਆਲ ਰੱਖਣਾ ਬੰਦ ਕਰਤਾ, ਸਾਨੂੰ 2-2 ਦਿਨ ਤੱਕ ਟੱਟੀ ਨਹੀਂ ਆ ਰਹੀ ਜਾਂ 2 ਦਿਨ ਤੱਕ ਬਿਲਕੁਲ ਪਤਲੀ ਟੱਟੀ ਆ ਰਹੀ ਆ, ਉਹ ਸਾਡੇ ਸਰੀਰ ਦਾ ਨੁਕਸਾਨ ਕਰ ਰਹੀ ਹੈ ਔਰ ਇਸ ਹੱਦ ਤੱਕ ਨੁਕਸਾਨ ਕਰ ਰਹੀ ਵੀ ਆਉਣ ਵਾਲਾ ਸਮਾਂ ਬਹੁਤ ਜ਼ਿਆਦਾ ਖਰਾਬ ਕਰ ਦੂਗੀ ਤੁਹਾਡਾ।
ਜੀ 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 ਮਤਲਬ ਇਹੀ ਹੈ ਜੀ। ਫਿਰ ਤੇ ਅਸੀਂ ਕਹਿ ਲਈਏ ਕਿ ਜਿਹੜੇ ਲੋਕ ਨਿਰਾਸ਼ਤਾ ਦੇ ਆਲਮ ਦੇ ਵਿੱਚ ਨੇ, ਫਿਰ ਉਹਨਾਂ ਨੂੰ ਕੀ ਕਹੋਗੇ? ਉਦਾਸ ਹੋਏ ਬੈਠੇ ਨੇ ਗੋਲੀਆਂ ਖਾ ਖਾ ਕੇ।
ਹਾਂਜੀ, ਮੈਂ ਦੇਖੋ ਉਹਨਾਂ ਨੂੰ ਇੱਕੋ ਹੀ ਗੱਲ ਕਹੂੰਗਾ ਵੀ ਤੁਸੀਂ 45 ਦਿਨ ਤੱਕ ਨਾ ਮਹਾਰਾਜਾ ਸ਼ਾਹੀ ਸ਼ਰਬਤ ਪੀਓ। ਪਹਿਲਾਂ ਅੱਜ ਆਪਦੀ ਰਿਪੋਰਟ ਕਰਾਓ, ਅੱਜ ਆਪਦੀ ਰਿਪੋਰਟ ਕਰਾ ਕੇ 45 ਦਿਨ ਤੁਸੀਂ ਮਹਾਰਾਜਾ ਸ਼ਾਹੀ ਸ਼ਰਬਤ ਪੀਓ। 45ਵੇਂ ਦਿਨ ਰਿਪੋਰਟ ਤੁਹਾਡੀ ਆਪੇ ਤੁਹਾਨੂੰ ਜਵਾਬ ਦੇ ਦੂਗੀ ਔਰ 15 ਦਿਨ ਦੇ ਵਿੱਚ ਵਿੱਚ ਤਾਂ ਤੁਸੀਂ ਆਪ ਲੋਕਾਂ ਨੂੰ ਦੱਸਣ ਲੱਗ ਜਾਓਗੇ ਵੀ ਹਾਂ ਭਾਈ, ਤੁਸੀਂ ਵੀ ਮਹਾਰਾਜਾ ਸ਼ਾਹੀ ਸ਼ਰਬਤ ਪੀਣਾ ਸ਼ੁਰੂ ਕਰੋ। ਸੇਮ ਚੀਜ਼ ਅਸੀਂ ਡੀ ਐਡਿਕਸ਼ਨ ਦੇ ਵਿੱਚ ਕਹਿੰਦੇ ਆ, ਸੇਮ ਚੀਜ਼ ਅਸੀਂ ਜਿਹੜੇ ਲੋਕ ਨਸ਼ਾ ਕਰਦੇ ਉਹਨਾਂ ਨੂੰ ਕਹਿੰਦੇ ਵੀ ਤੁਸੀਂ ਸਿਰਫ 45 ਦਿਨ ਕੱਢ ਕੇ ਆਓ ਸਾਡੇ ਕੋਲ।
ਤੇ ਜਿਨ੍ਹਾਂ ਦਾ ਪੇਟ ਆਕੜ ਚੁੱਕਿਆ ਜੀ, ਆਕੜਿਆ ਪਿਆ ਪੇਟ, ਦਵਾਈਆਂ, ਗੋਲੀਆਂ, ਕੈਪਸੂਲ, ਸਿਰਮ, ਫੱਕੀਆਂ, ਪਤਾ ਨਹੀਂ ਕੀ ਕੀ ਖਾ ਕੇ, ਨੁਸਖੇ ਟੋਟਕੇ, ਉਹਨਾਂ ਦਾ ਕੀ ਹੱਲ ਹੈ ਜੀ?
ਫਰੂਕੀ ਜੀ, ਇਕੱਲੇ 45 ਦਿਨ, ਗੱਲ ਹੀ ਇੱਥੇ ਹੀ।
ਅੱਛਾ ਜੀ,
ਤੁਸੀਂ 45 ਦਿਨ ਤੱਕ ਮਹਾਰਾਜਾ ਸ਼ਾਹੀ ਸ਼ਰਬਤ ਪੀਣਾ, ਜਾਂ ਤੁਸੀਂ ਜੇ ਟਾਈਮ ਤੁਹਾਡੇ ਕੋਲ ਹੈਗਾ ਤਾਂ ਅਸੀਂ ਹਰ ਐਤਵਾਰ ਇੱਥੇ ਲੁਧਿਆਣੇ ਮਿਲਦੇ ਹਾਂ।
ਠੀਕ ਹੈ,
ਤੁਸੀਂ ਲੁਧਿਆਣੇ ਆ ਕੇ ਸਾਨੂੰ ਮਿਲੋ, ਆਪਾਂ ਰਿਪੋਰਟਾਂ ਤੁਹਾਡੀਆਂ ਦੇਖਦੇ ਹਾਂ, ਤੁਹਾਡੇ ਨਾਲ ਸਾਰੀ ਗੱਲਬਾਤ ਕਰਦੇ ਹਾਂ।
ਠੀਕ ਹੈ, ਠੀਕ ਹੈ,
ਜਦੋਂ ਆਪਾਂ ਦਵਾਈ ਸ਼ੁਰੂ ਕਰਤੀ, ਤੁਸੀਂ ਅੱਜ ਦੀ ਕੰਡੀਸ਼ਨ ਅਸੀਂ ਬਕਾਇਦਾ ਜੇ ਕਹੋਗੇ ਤਾਂ ਤੁਹਾਡੀ ਇੱਕ ਫੋਟੋ ਖਿੱਚ ਲਾਂਗੇ।
ਠੀਕ ਹੈ।
ਤੁਸੀਂ ਅੱਜ ਦੀ ਫੋਟੋ ਤੇ 45 ਦਿਨਾਂ ਬਾਅਦ ਦੀ ਫੋਟੋ, ਤੁਹਾਨੂੰ ਆਪੇ ਫਰਕ ਪਤਾ ਲੱਗ ਜਾਣੀ।
ਜੀ ਜੀ। ਅੱਛਾ, ਇੱਕ ਹੋਰ ਬੜਾ ਅਹਿਮ ਚੀਜ਼ ਇੱਥੇ ਹੈਗੀ ਹੈ, ਕਿਹੜੀਆਂ ਗਲਤੀਆਂ ਹੈਗੀਆਂ ਨੇ ਜਿਹੜੇ ਲੋਕ ਇਸ ਵੇਲੇ ਰੋਟੀ ਖਾਣ ਵੇਲੇ ਕਰ ਜਾਂਦੇ ਨੇ, ਜਿਸ ਤੋਂ ਬਾਅਦ ਉਹਨਾਂ ਦਾ ਪੇਟ ਆਕੜ ਜਾਂਦਾ ਹੈ? ਕਿਹੜੀਆਂ ਮੋਟੀਆਂ-ਮੋਟੀਆਂ ਗਲਤੀਆਂ ਜੀ ਤੁਹਾਡੇ ਮੁਤਾਬਕ?
ਸਭ ਤੋਂ ਨੰਬਰ 1 ਗਲਤੀ ਜਿਹੜੀ ਅਸੀਂ ਕਰਦੇ ਆ, ਅਸੀਂ ਸੋਚਦੇ ਆ ਵੀ ਖੁਰਾਕ ਖਾਣੀ ਦਾ ਮਤਲਬ ਇਹ ਆ ਵੀ ਸਿਰਫ ਇੱਥੋਂ ਰੋਟੀ ਚੱਥੀ ਤੇ ਅੰਦਰ ਲੰਘ ਗਈ, ਰੋਟੀ ਅਸੀਂ ਪ੍ਰੋਪਰ ਚੇਥੀ ਨਹੀਂ ਰਹੇ, ਨੰਬਰ 1। ਦੂਸਰੀ ਨੰਬਰ ਤੇ ਗਲਤੀ ਜਿਹੜੀ ਸਭ ਤੋਂ ਵੱਡੀ ਅਸੀਂ ਕਰਦੇ ਆ, ਜਦੋਂ ਸਾਨੂੰ ਲੱਗਦਾ ਵੀ ਸਾਡੇ ਤੋਂ ਕੋਈ ਵੀ ਚੀਜ਼ ਇਹੋ ਜਿਹੀ ਹੈਵੀ ਖਾਧੀ ਗਈ, ਕੁਛ ਬਾਹਰਲਾ ਫਾਸਟ ਫੂਡ ਖਾਧਾ ਗਿਆ, ਤਾਂ ਅਸੀਂ ਉਹਦੇ ਨਾਲ ਜਿਹੜਾ ਸੋਡਾ ਲੈਂਦੇ ਆ, ਕੋਕਾ ਕੋਲਾ ਲੈ ਲਿਆ ਜਾਂ ਕੋਈ ਕੋਕ ਲੈ ਲਿਆ, ਫੈਂਟਾ ਲੈ ਲਿਆ, ਜਿੰਨੇ ਵੀ ਤਰ੍ਹਾਂ ਦੇ ਤੁਸੀਂ ਪਦਾਰਥ ਲੈਂਦੇ ਹੋ, ਇਹ ਤੁਹਾਡੇ ਗੁੱਡ ਬੈਕਟੀਰੀਆਜ਼ ਨੂੰ ਵੀ ਹਾਰਮ ਕਰ ਦਿੰਦੇ ਆ।
ਜੀ,
ਇਹਦੇ ਕਰਕੇ ਤੁਹਾਡੀ ਵੀ ਟੱਟੀ ਫੇਰ ਆਉਣੋਂ ਰੁਕ ਜਾਂਦੀ ਆ, ਤੁਹਾਡੇ ਪੇਟ ਦੇ ਵਿੱਚ ਦਰਦ ਰਹਿਣਾ ਸ਼ੁਰੂ ਹੋ ਜਾਂਦਾ।
ਠੀਕ ਹੈ।
ਔਰ ਹਰ ਵਾਰੀ ਜਦੋਂ ਤੁਹਾਨੂੰ ਕੁਝ ਵੀ ਲੱਗੂਗਾ ਵੀ ਅਣਪਚ ਖਾਣਾ ਰਹਿ ਗਿਆ, ਤੁਸੀਂ ਹਰ ਵਾਰੀ ਉਹੀ ਚੀਜ਼ ਦਾ ਸਹਾਰਾ ਲਓਗੇ।
ਜੀ ਜੀ, ਚਲੋ ਬਹੁਤ ਬਹੁਤ ਸ਼ੁਕਰੀਆ ਯੋਧਾ ਜੀ ਸਾਰੀ ਗੱਲਬਾਤ ਲਈ। ਸੋ ਇਹ ਸਨ ਯੋਧਾ ਸਿੰਘ, ਜਿਨ੍ਹਾਂ ਨੇ ਦੱਸਿਆ ਕਿ ਕਿਸ ਤਰੀਕੇ ਨਾਲ ਅਸੀਂ ਮਹਿਜ਼ 45 ਦਿਨਾਂ ਦੇ ਵਿੱਚ ਆਕੜਿਆ ਪੇਟ ਹੋਵੇ, ਬਲੋਟਿੰਗ ਹੋਵੇ, ਫੈਟੀ ਲੀਵਰ ਹੋਵੇ ਜਾਂ ਪੇਟ ਦੀ ਕੋਈ ਵੀ ਕਿਸੇ ਤਰ੍ਹਾਂ ਦੀ ਸਮੱਸਿਆ ਹੋਵੇ, ਤਾਂ ਉਹ ਜਿਹੜਾ ਮਹਾਰਾਜਾ ਸ਼ਾਹੀ ਸ਼ਰਬਤ ਹੈਗਾ, ਇਸ ਦੇ ਸੇਵਨ ਦੇ ਨਾਲ 45 ਦਿਨਾਂ ਦੇ ਵਿੱਚ ਰਿਪੋਰਟਾਂ ਹੈਗੀਆਂ ਨੇ ਉਹ ਚੇਂਜ ਹੋ ਸਕਦੀਆਂ ਨੇ। ਸੋ ਫਿਲਹਾਲ ਵੀਡੀਓ ਦੇਖਣ ਤੋਂ ਬਾਅਦ ਤੁਹਾਡੇ ਮਨ 'ਚ ਕੋਈ ਸਵਾਲ, ਕੋਈ ਸ਼ੰਕਾ ਪੈਦਾ ਹੁੰਦਾ ਹੈ ਜਾਂ ਫਿਰ ਤੁਸੀਂ ਯੋਧਾ ਸਿੰਘ ਹੋਰਾਂ ਨੂੰ ਮਿਲਣਾ, ਤਾਂ ਤੁਸੀਂ ਹਰੇਕ ਐਤਵਾਰ ਨੂੰ ਗਿੱਲਾਂ ਵਾਲੀ ਨਹਿਰ ਦੇ ਉੱਤੇ ਇਹਨਾਂ ਦਾ ਕਲੀਨਿਕ ਹੈਗਾ, ਉੱਥੇ ਆ ਕੇ ਤੁਸੀਂ ਅਪਾਇੰਟਮੈਂਟ ਪਹਿਲਾਂ ਫਿਕਸ ਕਰਕੇ ਮਿਲ ਸਕਦੇ ਹੋ ਤੇ ਆਪਣੀਆਂ ਰਿਪੋਰਟਾਂ ਸਾਂਝੀਆਂ ਕਰ ਸਕਦੇ ਹੋ, ਆਪਣੀ ਦਿੱਕਤ ਪਰੇਸ਼ਾਨੀ ਤੁਸੀਂ ਇਹਨਾਂ ਨਾਲ ਸ਼ੇਅਰ ਕਰਕੇ ਆਪਣੀ ਦਿੱਕਤ ਪਰੇਸ਼ਾਨੀ ਤੋਂ ਨਿਜਾਤ ਪਾ ਸਕਦੇ ਹੋ। ਫਿਲਹਾਲ ਵੀਡੀਓ ਦੇਖਣ ਤੋਂ ਬਾਅਦ ਫਿਰ ਵੀ ਜੇਕਰ ਤੁਹਾਨੂੰ ਲੱਗਦਾ ਹੈ ਕਿ ਕੋਈ ਤੁਹਾਡੇ ਕੋਲ ਸਵਾਲ ਹੈ ਤਾਂ ਤੁਸੀਂ ਕਮੈਂਟ ਬਾਕਸ ਦੇ ਵਿੱਚ ਵੀ ਲਿਖ ਸਕਦੇ ਹੋ। ਯੋਧਾ ਸਿੰਘ ਹੋਰਾਂ ਦੀ ਟੀਮ ਤੁਹਾਨੂੰ ਜਵਾਬ ਦੇਣ ਦੀ ਕੋਸ਼ਿਸ਼ ਕਰਦੀ ਹੈ। ਧੰਨਵਾਦ।